ਸਤਿ ਸ੍ਰੀ ਅਕਾਲ ਦੋਸਤੋ, Secondhand Cars Punjab ਵਿੱਚ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਹੋਰ ਨਵੀਂ ਕਾਰ, ਕਰੇਟਾ ਕਾਰ ਆ ਜੀ। ਬਹੁਤ ਸੋਹਣੀ ਘਰੇਲੂ ਗੱਡੀ ਆ। ਸਾਰੀ ਡਿਟੇਲ ਦੱਸਾਂਗੇ ਤੇ ਦਵਾਂਗੇ ਪੂਰੀ ਜਾਣਕਾਰੀ। ਆਓ ਦੋਸਤੋ, ਵਧਦੇ ਹਾਂ ਵੀਡੀਓ ਵੱਲ। ਲਓ ਵੀ ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਏ ਜੀ Creta S X ਇੱਕ ਪੁਆਇੰਟ ਛੇ ਡੀਜ਼ਲ, ਦੋ ਹਜ਼ਾਰ ਅਠਾਰਾਂ ਮਾਡਲ ਕਾਰ ਆ ਜੀ। ਪਹਿਲੇ ਨਾਮ ਤੇ ਆ, ਪਚਾਸੀ ਹਜ਼ਾਰ ਦੇ ਕਰੀਬ ਚੱਲੀ ਹੋਈ ਕਾਰ ਆ ਦੋਸਤੋ। ਟਾਇਰਾਂ ਦੀ ਜੇ ਗੱਲ ਕਰੀਏ, ਅੱਸੀ ਪਚਾਸੀ ਪਰਸੈਂਟ ਟਾਇਰ ਨੇ ਜੀ। ਪੰਜਾਬ ਓਰੀਜਨਲ ਨੰਬਰ ਦੀ ਕਾਰ ਆ, ਪੀ ਬੀ ਅੱਠ ਜਲੰਧਰ ਦਾ ਨੰਬਰ ਆ। ਕੋਈ ਲੱਗੀ ਵੱਜੀ ਨਹੀਂ ਦੋਸਤੋ। ਇੰਜਣ ਗੇਅਰ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੋਨ ਵੀ ਕਰਵਾ ਸਕਦੇ ਹੋ ਜੀ। ਨਵਾਂ ਸ਼ਹਿਰ ਏਰੀਆ ਦੇ ਵਿੱਚ ਕਾਰ ਖੜੀ ਹੋਈ ਹੈ ਜੀ। ਮਾਲਕ ਦਾ ਨੰਬਰ ਦਿੱਤਾ ਹੋਇਆ, ਬਾਕੀ ਤੁਸੀਂ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਕੋਈ ਪ੍ਰੋਬਲਮ ਨਹੀਂ ਕਾਰ ਦੇ ਵਿੱਚ, ਸਾਰੇ ਫੀਚਰ ਵਰਕਿੰਗ ਕਰਦੇ ਨੇ ਜੀ। ਕੰਪਨੀ ਵਾਲਾ ਮਿਊਜ਼ਿਕ ਪਲੇਅਰ ਲੱਗਾ ਹੋਇਆ ਤੇ ਬਿਲਕੁਲ ਨਵੇਂ ਸੀਟ ਕਵਰ ਨੇ ਤੇ ਥ੍ਰੀ ਡੀ ਮੈਟਿੰਗ ਵਿਛੀ ਹੋਈ ਆ। ਫੁੱਲ ਬਟਾ ਫੁੱਲ ਗਾਰੰਟੀ ਆ ਕਾਰ ਦੀ ਦੋਸਤੋ। ਬਾਕੀ ਤੁਸੀਂ ਵੀਡੀਓ 'ਚ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ। ਕਾਰ ਬਿਲਕੁਲ ਸਾਫ਼ ਆ ਜੀ, ਕੋਈ ਟੱਚਿੰਗ ਨਹੀਂ, ਕੋਈ ਐਕਸੀਡੈਂਟ ਨਹੀਂ। ਇੰਜਣ ਦੀ, ਚਲਾਵੇ ਦੀ ਬਹੁਤ ਸੋਹਣੀ ਆ ਕਾਰ। ਤੇ ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਸੰਪਰਕ ਕਰ ਸਕਦੇ ਹੋ ਜੀ। ਸਕਰੀਨ ਉੱਤੇ ਨੰਬਰ ਦਿੱਤਾ ਹੋਇਆ, ਮਾਲਕ ਨਾਲ ਸਿੱਧੀ ਗੱਲ ਕਰ ਸਕਦੇ ਹੋ। ਬਹੁਤ ਸੋਹਣੀ ਕਾਰ ਆ, ਘਰੇਲੂ ਰੱਖੀ ਹੋਈ ਆ ਜੀ। ਫੁੱਲ ਬਟਾ ਗਾਰੰਟੀ ਦੇ ਨਾਲ ਕਾਰ ਮਿਲੂਗੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਜੁੜੇ ਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਵਾਲੇ ਕਰ ਲਿਓ ਫੋਲੋ। ਜੇਕਰ ਤੁਸੀਂ ਵੀ ਆਪਣਾ ਕੋਈ ਵਹੀਕਲ, ਗੱਡੀ, ਮੋਟਰਸਾਈਕਲ, ਕਾਰ ਵੇਚਣਾ ਚਾਹੁੰਦੇ ਹੋ ਤਾਂ ਸਾਨੂੰ ਇਸ ਨੰਬਰ ਤੇ ਆਪਣੇ ਵਹੀਕਲ ਦੀਆਂ ਫੋਟੋਆਂ ਅਤੇ ਉਸ ਦੀ ਪੂਰੀ ਜਾਣਕਾਰੀ ਸਾਡੇ WhatsApp number ਤੇ ਭੇਜ ਸਕਦੇ ਹੋ। ਧੰਨਵਾਦ ਦੋਸਤੋ।